ਦੂਜੇ ਪਾਸੇ ਅਕਾਲੀ ਦਲ ਨੇ ਵੀ ਰੱਖੀ ਅੱਜ ਅਕਾਲੀ ਕਾਨਫਰੰਸ, ਉਹਨਾਂ ਬਾਰੇ ਕੀ ਕਹੋਗੇ?
ਮੈਂ ਸਮਝਦਾ ਵੀ ਉੱਥੇ ਕਿਹਨਾਂ ਨੇ ਜਾਣਾ, ਜਿਹੜੇ ਮਹਾਰਾਜ ਦਾ ਸਤਿਕਾਰ ਕਰਦੇ ਆ ਉਹ ਤਾਂ ਜਾਂਦੇ ਨਹੀਂ। ਜੇ ਕੋਈ ਐਸੇ ਬੰਦੇ ਆ ਜਿਨ੍ਹਾਂ ਨੂੰ ਮਹਾਰਾਜ ਦਾ ਸਤਿਕਾਰ ਨਹੀਂ ਹੈ, ਉਹ ਪਏ ਚਲੇ ਜਾਣ, ਉਹਨਾਂ ਦਾ ਕੀ? ਉਹਨਾਂ ਦਾ ਤਾਂ ਜੀ ਸਾਰਾ ਕੁਛ ਡਿਸਕਲੋਜ਼ ਹੋ ਗਈ ਆ ਸਾਰੀ ਗੱਲ ਵੀ ਕਿਵੇਂ ਮਹਾਰਾਜ ਦੀ ਬੇਅਦਬੀ ਕੀਤੀ, ਕਿਵੇਂ ਦੋਸ਼ੀ ਛਡਵਾਏ।
ਅਕਾਲੀ ਦਲ ਤਾਂ ਦਾਅਵਾ ਕਰਦਾ, ਕਹਿੰਦਾ ਸਭ ਤੋਂ ਵੱਧ ਇਕੱਠ ਹੀ ਇੱਥੇ ਹੋਣਾ।
ਉਹਨਾਂ ਕੋਲੇ ਪੈਸਾ ਹੈ, ਸਾਰਾ ਕੁਝ ਹੈ, ਪਰ ਜੇ ਉਹ ਇਕੱਠ ਕਰ ਵੀ ਗਏ, ਵੈਸੇ ਤਾਂ ਹੋਣਾ ਨਹੀਂ, ਪਰ ਉਹ ਇਕੱਠ ਵੋਟ ਦੇ ਵਿੱਚ ਕਨਵਰਟ ਨਹੀਂ ਹੁੰਦਾ।
ਕੱਲ ਮੈਂ ਤੁਹਾਡਾ ਬਿਆਨ ਸੁਣਿਆ, ਤੁਸੀਂ ਕਿਹਾ ਸੀਗਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਕਾਲੀ ਦਲ ਦਾ ਤਾਂ ਅਲੀ ਬਾਬਾ ਵਾਲਾ ਹਿਸਾਬ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਕਹਿੰਦੇ ਦੁਬਾਰੇ ਪ੍ਰਧਾਨ ਬਣਾ ਦੇਣਾ।
ਇਹ ਜਿੰਨੀ ਵਾਰੀ ਮਰਜ਼ੀ ਡਰਾਮਾ ਕਰ ਲੈਣ ਅਸਤੀਫੇ ਵਾਲਾ, ਪ੍ਰਧਾਨ ਸੁਖਬੀਰ ਨੂੰ ਹੀ ਬਣਾਉਣਗੇ। ਮਤਲਬ ਸੁਖਬੀਰ ਹੈ, ਉਹਦਾ ਜਿਹੜੇ ਥੱਲੇ ਹੁਣ ਇਸ ਟਾਈਮ ਅਕਾਲੀ ਦਲ 'ਚ ਰਹਿ ਗਏ ਉਹਨਾਂ ਬਿਨਾਂ ਨਹੀਂ ਸਰਦਾ, ਜਿਹੜੇ ਥੱਲੇ ਹੈ ਉਹਨਾਂ ਦਾ ਸੁਖਬੀਰ ਬਿਨਾਂ ਨਹੀਂ ਸਰਦਾ।
40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਉੱਪਰ ਖੜ੍ਹੇ ਹਾਂ, ਜਿੱਥੇ ਅੱਜ ਇੱਕ ਪੰਜਾਬ ਦੇ ਲਈ ਵੱਡਾ ਦਿਨ ਹੈ, ਪੰਥਕ ਪੋਲਿਟਿਕਸ ਦੇ ਲਈ ਉਸ ਤੋਂ ਵੀ ਵੱਡਾ ਦਿਨ, ਕਿਉਂਕਿ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਆਪਣੀ ਕਾਨਫਰੰਸ ਕਰ ਰਿਹਾ, ਅਕਾਲੀ ਕਾਨਫਰੰਸ ਜਿਸ ਨੂੰ ਨਾਂ ਦਿੱਤਾ ਗਿਆ। ਔਰ ਅੱਜ ਸਾਡੇ ਨਾਲ MP ਸਰਬਜੀਤ ਸਿੰਘ ਖ਼ਾਲਸਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। MP ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਾਸੇ ਅਕਾਲੀ ਕਾਨਫਰੰਸ ਹੋ ਰਹੀ ਹੈ ਅੱਜ ਤੇ ਇੱਕ ਪਾਸੇ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ, ਕਿਵੇਂ ਦੇਖਦੇ ਹੋ ਪਹਿਲਾਂ ਤਾਂ?
ਬਹੁਤ ਉਤਸ਼ਾਹ ਹੈ ਜੀ ਸੰਗਤ 'ਚ, ਬਹੁਤ ਪਿਆਰ ਮਿਲ ਰਿਹਾ ਹੈ। ਮਹਾਰਾਜ ਚੜ੍ਹਦੀ ਕਲਾ ਕਰਨਗੇ ਜੀ। ਸ਼ਹੀਦਾਂ ਦੀ ਧਰਤੀ ਹੈ ਤੇ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਮਹਾਰਾਜ ਚੜ੍ਹਦੀ ਕਲਾ ਕਰਨਗੇ ਜੀ।
ਜਦੋਂ ਅਸੀਂ ਇਲੈਕਸ਼ਨ ਲੜੀ ਉਦੋਂ ਕਦੇ ਮਨ 'ਚ ਸੋਚਿਆ ਸੀ ਕਿ MP ਵੀ ਬਣ ਜਾਂਗੇ, ਜਾਂ ਫਿਰ MP ਜੇ ਬਣ ਗਏ ਤਾਂ ਕਦੇ ਪੰਜਾਬ ਦੇ ਵਿੱਚ ਕੋਈ ਜਿਹੜੀ ਨਵੀਂ ਪਾਰਟੀ ਬਣਾਵਾਂਗੇ, ਖੁਦ ਉਹਨੂੰ ਲੀਡ ਕਰਾਂਗੇ?
ਨਹੀਂ, 19 ਕੁ ਤਰੀਕ ਤੋਂ ਜਦੋਂ ਅਸੀਂ ਰਾਮਪੁਰੇ ਰੋਡ ਸ਼ੋਅ ਕੀਤਾ ਸੀ ਉਦੋਂ ਤਾਂ ਹੋ ਗਿਆ ਸੀ ਵੀ ਜਿੱਤਾਂਗੇ। ਹਾਂ ਬਈ, ਬਹੁਤ ਸੰਗਤ ਦਾ ਬਹੁਤ ਪਿਆਰ ਮਿਲਦਾ ਪਿਆ ਸੀ ਉਦੋਂ, ਮਤਲਬ ਹੋ ਗਿਆ ਸੀ ਬਈ ਜਿੱਤਾਂਗੇ।
ਜਿਹੜੀ ਅੱਜ ਆਪਾਂ ਖੜੇ ਹਾਂ, ਕਾਨਫਰੰਸ ਹੋਣ ਜਾ ਰਹੀ ਹੈ, ਇਸ ਤੋਂ ਬਾਅਦ ਇੱਥੇ ਇੱਕ ਨਵੀਂ ਪਾਰਟੀ ਦਾ ਅਫੀਸ਼ੀਅਲ ਤੌਰ ਤੇ ਅਨਾਉਂਸਮੈਂਟ ਹੋ ਜੂ। ਹਾਲਾਂਕਿ ਪਹਿਲਾਂ ਵੀ ਅਨਾਉਂਸਮੈਂਟ ਤਾਂ ਹੋ ਚੁੱਕੀ ਹੈ, ਅਨੰਦਪੁਰ ਸਾਹਿਬ, ਅਕਾਲੀ ਦਾ ਅਨੰਦਪੁਰ ਸਾਹਿਬ ਜਿਹੜਾ ਨਾਮ ਵੀ ਰੱਖਿਆ ਗਿਆ। ਇਸ ਪਾਰਟੀ ਨੂੰ ਲੈ ਕੇ ਪਹਿਲਾਂ ਤਾਂ ਲੋਕ ਇਹ ਵੀ ਚਰਚਾਵਾਂ ਕਰ ਰਹੇ ਨੇ, ਲੋਕ ਕਹਿੰਦੇ ਸੀ ਕਿ ਪਹਿਲਾਂ ਜਿਹੜਾ MP Amritpal Singh ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਪਹਿਲਾਂ ਜਦੋਂ ਆਏ ਪੰਜਾਬ ਤਾਂ ਕਿਹਾ ਗਿਆ ਕਿ ਅਸੀਂ ਸੰਵਿਧਾਨ ਦੇ ਵਿੱਚ ਯਕੀਨ ਨਹੀਂ ਰੱਖਦੇ ਕਹਿੰਦੇ, ਪਰ ਬਾਅਦ ਦੇ ਵਿੱਚ ਇਲੈਕਸ਼ਨ ਵੀ ਲੜੀ ਗਈ ਤੇ ਹੁਣ ਜਦੋਂ ਇੱਕ ਪਾਰਟੀ ਬਣਨ ਜਾ ਰਹੀ ਹੈ ਤਾਂ ਇਹ ਵੀ ਇੱਕ ਕਨਸਟੀਟਿਊਸ਼ਨ ਦਾ ਹਿੱਸਾ ਹੀ ਹੈ।
ਉਹ ਤਾਂ ਹੈ ਹੀ ਹੈ ਜੀ, ਬਿਲਕੁਲ ਰੱਖਦੇ ਆ ਜੀ ਸੰਵਿਧਾਨ ਦੇ ਵਿੱਚ ਵਿਸ਼ਵਾਸ। ਜਦੋਂ MP ਬਣਿਆ ਮੈਂ ਤੇ ਸਹੁੰ ਸੰਵਿਧਾਨ ਦੀ ਚੱਕੀ ਹੈ ਨਾ। ਨਹੀਂ, ਕੋਈ ਐਸੀ ਗੱਲ ਨਹੀਂ ਹੈ ਜੀ, ਇਹ ਗਲਤ ਗੱਲਾਂ ਫੈਲਾਈਆਂ ਜਾ ਰਹੀਆਂ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ।
ਦੂਜੇ ਪਾਸੇ ਅਕਾਲੀ ਦਲ ਨੇ ਵੀ ਰੱਖੀ ਅੱਜ ਅਕਾਲੀ ਕਾਨਫਰੰਸ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਦਾ ਤਾਂ ਜੀ ਸਾਰਾ ਕੁਛ ਡਿਸਕਲੋਜ਼ ਹੋ ਗਈ ਹੈ ਸਾਰੀ ਗੱਲ ਵੀ ਕਿਵੇਂ ਮਹਾਰਾਜ ਦੀ ਬੇਅਦਬੀ ਕੀਤੀ, ਕਿਵੇਂ ਦੋਸ਼ੀ ਛਡਵਾਏ। ਮੈਂ ਸਮਝਦਾ ਵੀ ਉੱਥੇ ਕਿਹਨਾਂ ਨੇ ਜਾਣਾ, ਜਿਹੜੇ ਮਹਾਰਾਜ ਦਾ ਸਤਿਕਾਰ ਕਰਦੇ ਆ ਉਹ ਤਾਂ ਜਾਂਦੇ ਨਹੀਂ। ਜੇ ਕੋਈ ਐਸੇ ਬੰਦੇ ਆ ਜਿਨ੍ਹਾਂ ਨੂੰ ਮਹਾਰਾਜ ਦਾ ਸਤਿਕਾਰ ਨਹੀਂ ਹੈ, ਉਹ ਪਏ ਚਲੇ ਜਾਣ, ਉਹਨਾਂ ਦਾ ਕੀ ਕਹਿਣਾ ਜੀ।
ਪਰ ਅਕਾਲੀ ਦਲ ਤਾਂ ਦਾਅਵਾ ਕਰਦਾ, ਕਹਿੰਦਾ ਸਭ ਤੋਂ ਵੱਡਾ ਇਕੱਠ ਹੀ ਇੱਥੇ ਹੋਣਾ।
ਉਹ ਤਾਂ ਹੁਣ ਟਾਈਮ ਦੱਸੂਗਾ ਜੀ। ਉਹਨਾਂ ਕੋਲੇ ਪੈਸਾ ਹੈ, ਸਾਰਾ ਕੁਝ ਹੈ, ਪਰ ਜੇ ਉਹ ਇਕੱਠ ਕਰ ਵੀ ਗਏ, ਵੈਸੇ ਤਾਂ ਹੋਣਾ ਨਹੀਂ, ਪਰ ਉਹ ਇਕੱਠ ਵੋਟ ਦੇ ਵਿੱਚ ਕਨਵਰਟ ਨਹੀਂ ਹੁੰਦਾ। ਹਾਂ,
ਇਕੱਲਾ ਇਕੱਠ ਹੀ ਰਹਿ ਜਾਣਾ।
ਇਕੱਠ ਹੀ ਰਹਿ ਜਾਣਾ ਜੀ ਉਹ।
ਤੁਸੀਂ ਪੈਸੇ ਦੀ ਗੱਲ ਕੀਤੀ ਹੈ ਤੇ ਦੂਜੇ ਪਾਸੇ ਗੱਲ ਇਹ ਵੀ ਚੱਲਦੀ ਹੈ, ਜਦੋਂ ਆਪਾਂ ਪਾਰਟੀ ਬਣਾਉਂਦੇ ਆ, ਦੇਖੋ ਇੱਕ ਘਰ ਚਲਾਉਣ ਨੂੰ ਵੀ ਪੈਸਾ ਚਾਹੀਦਾ ਹੁੰਦਾ ਹਨਾ, ਤੇ ਇੱਕ ਗਰੁੱਪ ਚਲਾਉਣ ਨੂੰ ਵੀ ਪੈਸਾ ਚਾਹੀਦਾ, ਪਰ ਜਦੋਂ ਪੂਰੇ ਪੰਜਾਬ ਦੀ ਆਪਾਂ ਇੱਕ ਪਾਰਟੀ ਬਣਾਉਂਦੇ ਆ ਤਾਂ ਉਹਦੇ ਲਈ ਵੀ ਫੰਡ ਹੁੰਦੇ ਆ, ਬਹੁਤ ਸਾਰਾ ਕੁਝ ਹੁੰਦਾ, ਰੈਲੀਆਂ ਹੁੰਦੀਆਂ ਨੇ, ਗੱਡੀਆਂ ਦੇ ਵਿੱਚ ਤੇਲ ਪੈਂਦਾ, ਪ੍ਰਚਾਰ ਕਰਨ ਜਦੋਂ ਜਾਂਦੇ ਆ ਤਾਂ ਲੋਕ ਇਹ ਵੀ ਚਰਚਾ ਕਰਦੇ ਨੇ ਕਿ ਉਹ ਫਿਰ ਸਾਰਾ ਪੈਸਾ ਕਿੱਥੋਂ ਆਊਗਾ ਜਦੋਂ ਇੰਨੀ ਪਾਰਟੀ, ਕਿਉਂਕਿ ਜਿਹੜੇ ਤੁਸੀਂ ਚਾਹੇ ਤੁਸੀਂ ਲਗਾ ਲਓ ਜਾਂ ਫਿਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਲਾ ਲਓ, ਨਾ ਹੀ ਉਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਸੀ, ਨਾ ਹੀ ਤੁਹਾਡਾ ਸੀ।
ਨਹੀਂ ਸੰਗਤ, ਹੁਣ ਮੈਂ ਇਲੈਕਸ਼ਨ ਲੜੀ ਆ, ਮੇਰੇ ਕੋਲ ਕਿਹੜਾ ਕੋਈ ਪੈਸੇ ਸੀ, ਠੀਕ ਹੈ ਨਾ। ਤੁਸੀਂ ਮੇਰਾ ਜਿਹੜਾ ਇਕਰਾਰਨਾਮਾ ਹੈ ਜਿਹਦੇ ਵਿੱਚ ਸਾਰੀ ਪ੍ਰਾਪਰਟੀ ਦਾ ਕੈਸ਼ ਦੱਸਿਆ, ਦੇਖ ਲਓ, ਹੈ ਹੀ ਨਹੀਂ ਸੀ ਤੇ ਹੁਣ ਵੀ ਨਹੀਂ ਹੈ। ਮਹਾਰਾਜ ਉਦੋਂ ਵੀ ਇਲੈਕਸ਼ਨ ਜਿੱਤ ਗਏ ਤੇ ਹੁਣ ਵੀ ਮਹਾਰਾਜ ਚੜ੍ਹਦੀ ਕਲਾ ਕਰਨਗੇ ਪਾਰਟੀ ਵਾਲੀ ਵੀ।
ਉਹ ਤਾਂ ਚਲੋ ਇੱਕ ਸੀਟ ਦੀ ਗੱਲ ਹੁੰਦੀ ਆ, ਚਲੋ ਫੇਰ ਵੀ ਇੱਕ ਸੀਟ ਸੀ, ਇਹ ਤਾਂ ਇੱਕ ਪੂਰੇ ਪੰਜਾਬ ਦੀ ਤੁਸੀਂ ਇੱਕ ਪਾਰਟੀ ਚਲਾਉਣੀ ਹੈ।
ਨਹੀਂ ਜੀ ਨਹੀਂ, ਕੌਮ ਦਾ ਬਹੁਤ ਪਿਆਰ ਹੈ, ਸਾਰਾ ਕੁਝ ਕੌਮ ਹੀ ਕਰੂਗੀ। ਜਿਵੇਂ ਪਹਿਲਾਂ ਸੰਗਤ ਨੇ ਸਾਥ ਦਿੱਤਾ, ਹੁਣ ਵੀ ਸੰਗਤ ਸਾਥ ਦਊਗੀ। ਇਹ ਕਿਹੜਾ ਸਾਡੇ ਕੋਲ ਪੈਸੇ ਸੀਗੇ, ਇਹ ਵੀ ਤਾਂ ਤਿਲ ਫੁੱਲ ਤਿਲ ਫੁੱਲ ਕੋਈ 10 20 ਐ ਕਰਕੇ, ਹਾਂ ਵਧੀਆ ਪ੍ਰੋਗਰਾਮ ਕਰਾਂਗੇ।
ਤੇ ਇੱਕ ਇਹ ਵੀ ਗੱਲ ਸੀਗੀ MP ਸਾਹਿਬ, ਕਿਉਂਕਿ ਦੂਜੇ ਪਾਸੇ ਤੁਸੀਂ ਕੱਲ੍ਹ ਮੈਂ ਤੁਹਾਡਾ ਬਿਆਨ ਸੁਣਿਆ, ਤੁਸੀਂ ਕਿਹਾ ਸੀਗਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਕਾਲੀ ਦਲ ਦਾ ਤਾਂ ਅਲੀ ਬਾਬਾ ਵਾਲਾ ਹਿਸਾਬ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਕਹਿੰਦੇ ਦੁਬਾਰੇ ਪ੍ਰਧਾਨ ਬਣਾ ਦੇਣਾ।
ਬਿਲਕੁਲ ਬਣਾਉਣਗੇ ਜੀ। ਜਿਹੜੇ ਮਤਲਬ ਸੁਖਬੀਰ ਹੈ, ਉਹਦਾ ਜਿਹੜੇ ਥੱਲੇ ਹੁਣ ਇਸ ਟਾਈਮ ਅਕਾਲੀ ਦਲ 'ਚ ਰਹਿ ਗਏ ਉਹਨਾਂ ਬਿਨਾਂ ਨਹੀਂ ਸਰਦਾ, ਜਿਹੜੇ ਥੱਲੇ ਹੈ ਉਹਨਾਂ ਦਾ ਸੁਖਬੀਰ ਬਿਨਾਂ ਨਹੀਂ ਸਰਦਾ। ਇਹ ਜਿੰਨੀ ਵਾਰੀ ਮਰਜ਼ੀ ਅਸਤੀਫਾ ਦੇ ਡਰਾਮਾ ਕਰ ਲੈਣ ਅਸਤੀਫੇ ਵਾਲਾ, ਪ੍ਰਧਾਨ ਸੁਖਬੀਰ ਨੂੰ ਹੀ ਬਣਾਉਣਗੇ।
ਤੁਹਾਨੂੰ ਪੱਕਾ?
ਪੱਕਾ ਜੀ, 100% ਡੈਡ ਸ਼ੋਰ।
ਜਦੋਂ ਪਾਰਟੀ ਬਣਦੀ ਹੈ ਉਹਦੇ ਬਹੁਤ ਸਾਰੇ ਅਹੁਦੇ ਵੀ ਹੁੰਦੇ ਨੇ ਹਨਾ, ਕੋਈ ਟਰੈਜ਼ਰਰ ਬਣਦਾ, ਕੋਈ ਪ੍ਰਧਾਨ ਬਣਦਾ, ਤੁਸੀਂ ਕੀ ਬਣੋਗੇ ਪਾਰਟੀ ਦੇ ਹੁਣ ਜਿਹੜੀ ਅੱਜ ਨਵੀਂ ਪਾਰਟੀ ਦਾ ਐਲਾਨ ਕਰੋਗੇ?
ਨਹੀਂ, ਜੋ ਬਾਪੂ ਜੀ ਸੇਵਾ ਦੇਣਗੇ ਉਹ ਲਵਾਂਗੇ ਜੀ।
ਕਿਉਂਕਿ
ਸਾਡੇ ਵੱਲੋਂ ਕੋਈ ਡਿਮਾਂਡ ਨਹੀਂ ਹੈ, ਅਸੀਂ ਤਾਂ ਇੱਕ ਪਾਰਟੀ ਦੀ ਸੇਵਾ ਕਰਨਾ ਚਾਹੁੰਦਾ ਹੈ ਬਸ, ਬਾਕੀ ਜੋ ਬਾਪੂ ਜੀ ਜ਼ਿੰਮੇਵਾਰੀ ਦੇਣਗੇ ਮਨਜ਼ੂਰ ਹੈ ਜੀ।
ਪਾਰਟੀ ਪ੍ਰਧਾਨ ਕੌਣ ਬਣੂ?
ਹਾਂਜੀ,
ਪਾਰਟੀ ਪ੍ਰਧਾਨ ਕੌਣ ਬਣੂ?
ਹਲੇ ਜੀ ਅਸੀਂ ਕਮੇਟੀ ਬਣਾਵਾਂਗੇ, ਕਮੇਟੀ ਸਾਰਾ ਕੁਝ ਡਿਸਾਈਡ ਕਰੂਗੀ। ਹਾਂ,
ਅੱਛਾ, ਕਮੇਟੀ ਤੋਂ ਯਾਦ ਆਇਆ ਕਿ ਜਥੇਦਾਰ ਸਾਹਿਬ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ। ਜਥੇਦਾਰ ਸਾਹਿਬ ਉਹਨਾਂ ਨੇ ਮੈਂਬਰਸ਼ਿਪ ਡਰਾਈਵ ਦੇ ਲਈ 7 ਮੈਂਬਰੀ ਕਮੇਟੀ ਬਣਾਈ ਸੀਗੀ, ਪਰ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ
ਮੰਨਦੇ ਨਹੀਂ ਜੀ, ਉਹ ਤਾਂ ਉਹਨਾਂ ਨੂੰ ਸਤਿਕਾਰ ਹੀ ਨਹੀਂ ਹੈ ਅਕਾਲ ਤਖਤ ਸਾਹਿਬ ਦਾ। ਉਹ ਤਾਂ ਭਗੌੜੇ ਹੋ ਗਏ ਅਕਾਲ ਤਖਤ ਸਾਹਿਬ ਤੋਂ। ਮਤਲਬ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ ਹੋਵੇ ਤਾਂ ਉਹਨਾਂ ਦੇ ਜੂੰ ਨਹੀਂ ਸਰਕਦੀ। ਹਾਂ,
ਸੁਖਬੀਰ ਸਿੰਘ ਬਾਦਲ ਕਹਿੰਦੇ ਇੱਕੋ ਇੱਕ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਅਕਾਲੀ ਦਲ।
ਕਾਹਨੂੰ ਸਮਰਪਿਤ ਹੈ ਜੀ? ਕਿੰਨੀ ਦੇਰ ਹੋ ਗਈ ਕਹੇ ਨੂੰ, ਕਿੰਨੀ ਦੇਰ ਬਾਅਦ ਅਸਤੀਫਾ ਮਨਜ਼ੂਰ ਕੀਤਾ ਹੈ। ਕਮੇਟੀ ਨੂੰ ਇਹ ਨਹੀਂ ਮੰਨਦੇ। ਹਾਂ
ਅੱਛਾ ਸਰਬਜੀਤ ਸਿੰਘ ਜੀ, ਇੱਕ ਸਾਨੂੰ ਇਹ ਦੱਸੋ ਕਿ ਤੁਹਾਡੇ ਏਜੰਡਾ ਕੀ ਰਹੂਗਾ ਪਾਰਟੀ ਦਾ, ਕਿਉਂਕਿ ਪੰਜਾਬ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ। ਇੱਕ ਤਾਂ ਲੀਡਰਸ਼ਿਪ ਦਾ ਖਿਲਾਫ ਬਹੁਤ ਜ਼ਿਆਦਾ ਇੱਥੇ, ਲੀਡਰਸ਼ਿਪ ਦੇ ਉੱਪਰ ਭਰੋਸਾ ਨਹੀਂ ਹੁੰਦਾ ਲੋਕਾਂ ਨੂੰ, ਹਨਾ। ਦੇਖੋ, ਲੀਡਰ ਬਣ ਜਾਂਦਾ, ਤੁਸੀਂ ਵੀ MP ਬਣੇ ਹੋ, ਪਰ ਬਾਅਦ ਦੇ ਵਿੱਚ ਲੋਕ ਕਹਿੰਦੇ ਅਸੀਂ ਵੋਟਾਂ ਤਾਂ ਪਾਈਆਂ ਸੀ ਪਰ ਸਾਡਾ ਕੋਈ ਕੰਮ ਨਹੀਂ ਹੁੰਦਾ, ਲੋਕ ਫਿਰ ਉਹ ਤੋਂ ਨੱਕ ਮੋੜ ਲੈਂਦੇ। ਹੁਣ ਦੇਖੋ ਅਕਾਲੀ ਦਲ ਤੋਂ ਕਿਵੇਂ ਲੋਕਾਂ ਦਾ ਨੱਕ ਮੁੜਿਆ, ਪਰ ਅਕਾਲੀ ਦਲ ਦਾਅਵੇ ਕਰ ਰਿਹਾ ਕਿ ਅਸੀਂ ਲਗਾਤਾਰ ਲੋਕਾਂ ਦੇ ਕੰਮ ਕਰਵਾਇਆ, ਪਰ ਵੋਟਾਂ ਦੇ ਵਿੱਚ
ਭਾਈ ਜੀ, ਜਿਹੜਾ ਅਕਾਲੀ ਦਲ ਹੈ ਨਾ, ਉਹਨੇ ਤਾਂ ਮਹਾਰਾਜ ਦੀ ਬੇਅਦਬੀ ਕਰਤੀ, ਬਚਾ ਤੇ ਦੋਸ਼ੀ। ਹੁਣ ਉਸ ਤੋਂ ਬਾਅਦ ਤਾਂ ਕੁਝ ਰਹਿ ਹੀ ਨਹੀਂ ਜਾਂਦਾ। ਅਕਾਲੀ ਦਲ ਦੀ ਸਰਕਾਰ ਹੋਵੇ, ਅਕਾਲੀ ਅਖਵਾਉਂਦੇ ਹੁਣ ਤੇ ਮਹਾਰਾਜ ਦੀ ਬੇਅਦਬੀ ਕਰ ਦੇਣ। ਬਾਕੀ ਜਿਹੜੀ ਸਾਡੀ ਗੱਲ, ਸਾਡਾ ਇਹ ਹੈ ਬਈ ਸਾਨੂੰ ਪਹਿਲਾਂ ਬਾਕੀ ਜਿਹੜੀਆਂ ਪਾਰਟੀਆਂ ਪਹਿਲਾਂ ਪਾਰਟੀਆਂ ਬਣਾਉਂਦੇ ਆ, ਫੇਰ ਲੋਕਾਂ ਦਾ ਸਮਰਥਨ ਭਾਲਦੇ ਆ। ਸਾਨੂੰ ਕੌਮ ਨੇ ਪਹਿਲਾਂ ਸਮਰਥਨ ਦਿੱਤਾ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ।
ਤਾਂ ਤੁਸੀਂ ਕਿਹਾ ਕਿ ਕੌਮ ਨੇ ਸਮਰਥਨ ਦਿੱਤਾ ਹੈਗਾ, ਤਾਂ ਇਹ ਪਾਰਟੀ ਜਿਹੜੀ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲੂਗੀ।
ਬਿਲਕੁਲ ਜੀ, ਬਿਲਕੁਲ ਸੈਕੂਲਰ ਪਾਰਟੀ ਹੈ ਜੀ।
ਤੇ ਦੂਜੇ ਪਾਸੇ ਗੱਲ ਇਹ ਵੀ ਹੈ, ਜਿਵੇਂ ਹੁਣ ਸੈਕੂਲਰ ਦਾ ਆਪਾਂ ਗੱਲ ਕੀਤੀ ਹੈ ਸੈਕੂਲਰਿਟੀ ਦੀ, ਪਰ ਸ਼੍ਰੋਮਣੀ ਅਕਾਲੀ ਦਲ ਇਹ ਵੀ ਦੁਚਿੱਤੀ ਦੇ ਵਿੱਚ ਹੈ। ਉਹ ਕਹਿੰਦਾ ਕਿ ਸਾਡਾ ਧਰਮ ਜਿਹੜਾ ਧਰਮ ਦੇ ਨਾਲ ਜਦੋਂ ਅਸੀਂ ਜਿਹੜਾ ਰੈਲੀਵੈਂਟ ਹੋ ਜਾਂਗੇ ਪਾਰਟੀ, ਤਾਂ ਉਹ ਕਾਨੂੰਨੀ ਦਾਅ ਪੇਚ ਵੀ ਖੇਡ ਰਿਹਾ ਹੈਗਾ,
ਕਿਵੇਂ
ਕਾਨੂੰਨੀ ਦਾਅ ਪੇਚ ਵੀ ਖੇਡੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਵਕੀਲ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਅਸੀਂ ਜਦੋਂ SGPC ਦੇ ਅੰਡਰ ਜਿਹੜਾ ਆਉਣੇ ਆਗੇ ਤਾਂ ਸਾਨੂੰ ਸੰਵਿਧਾਨ ਜਿਹੜਾ ਰੱਦ ਵੀ ਕਰ ਸਕਦਾ ਸਾਡੀ ਮਾਨਤਾ।
ਉਹਨਾਂ ਦੀ ਮੈਂ ਸਮਝਿਆ ਨਹੀਂ ਗੱਲ ਤੁਹਾਡੀ, ਕੀ ਕਹਿੰਦੇ ਹੋ?
ਅਕਾਲੀ ਦਲ ਦਾ ਕਹਿਣਾ ਕਿ ਸਾਡੀ ਮਾਨਤਾ ਵੀ ਰੱਦ ਹੋ ਸਕਦੀ ਹੈ, ਤਾਂ ਹੀ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਦਲਜੀਤ ਸਿੰਘ ਚੀਮਾ ਉਹਨਾਂ ਨੇ ਜਿਹੜੀਆਂ ਇੰਟਰਵਿਊ।
ਨਹੀਂ ਜੀ, ਉਹ ਕੋਈ ਮਾਨਤਾ ਨਹੀਂ ਰੱਦ ਹੋਣੀ, ਉਹ ਤਾਂ ਸਿਰਫ ਇੱਕ ਜਾਣ ਕੇ ਬਹਾਨਾ ਹੈ, ਕਮੇਟੀ ਨੂੰ ਨਾ ਮਨਜ਼ੂਰ ਕਰਨ ਦਾ ਬਹਾਨਾ ਲਾਇਆ ਹੈ, ਐਸੀ ਕੋਈ ਗੱਲ ਨਹੀਂ ਹੈ।
2027 ਦੇ ਲਈ ਤਿਆਰ ਹੋ ਫਿਰ?
ਬਿਲਕੁਲ ਤਿਆਰ ਹੈ ਜੀ, SGPC ਲਈ ਵੀ ਤਿਆਰ ਹੈ।
ਤੁਹਾਡੇ ਧਰਮ ਪਤਨੀ ਹੋਣਗੇ ਫਿਰ MLA ਦੀ ਚੋਣ ਦੇ ਵਿੱਚ?
ਜੇ ਸੇਵਾ ਕਰਨਗੇ, ਲੋਕਾਂ 'ਚ ਵਿਚਰਨਗੇ, ਫਿਰ ਤਾਂ ਲੜਾ ਦਾਂਗੇ। ਜੇ ਘਰੇ ਬਹਿ ਕੇ ਇਕੱਲਾ ਵੋਟਾਂ ਵੇਲੇ ਹੀ ਕਹਿਣਾ, ਇਲੈਕਸ਼ਨਾਂ ਵੇਲੇ ਜੀ ਹੁਣ ਮੈਨੂੰ ਲੜਾਓ, ਫੇਰ ਨਹੀਂ।
ਜੇ ਪਹਿਲਾਂ ਲੋਕਾਂ 'ਚ ਵਿਚਰਨਗੇ, ਜਾਣਗੇ, ਦੁੱਖ ਸੁੱਖ ਦੇ ਵਿੱਚ ਖੜਨਗੇ, ਫਿਰ ਤਾਂ ਵਿਚਾਰ ਕਰ ਲਾਂਗੇ। ਜੇ ਘਰੇ ਬੈਠੇ ਕਹਿ ਦੇਣ ਹੁਣ ਵੋਟਾਂ ਆ ਗਈਆਂ, ਮੈਨੂੰ ਇਲੈਕਸ਼ਨ ਲੜਾ ਦਿਓ, ਫੇਰ ਨਹੀਂ।
ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੰਨ ਲਓ ਤੁਸੀਂ ਇਲੈਕਸ਼ਨ ਲੜਦੇ ਹੋ, ਪਾਰਟੀ ਇਲੈਕਸ਼ਨ ਲੜਦੀ ਹੈ, ਤਾਂ ਕਿਸੇ ਪਾਰਟੀ ਦੇ ਨਾਲ ਸਮਝੌਤਾ ਵੀ ਹੋ ਸਕਦਾ, ਅਲਾਇੰਸ ਵੀ ਹੋ ਸਕਦਾ?
ਸਮਾਂ ਦੇਖੂਗਾ ਜੀ, ਸਮਾਂ ਦੱਸੂਗਾ।
ਬਹੁਤ ਬਹੁਤ ਧੰਨਵਾਦ।
ਓਕੇ।
ਤਾਂ ਇਹ ਸਨ ਸਾਡੇ ਨਾਲ MP ਸਰਬਜੀਤ ਸਿੰਘ ਖ਼ਾਲਸਾ, ਜੋ ਕਿ ਫਰੀਦਕੋਟ ਤੋਂ ਪਾਰਲੀਮੈਂਟ ਨੇ। ਤਾਂ ਉਹਨਾਂ ਦੇ ਵੱਲੋਂ ਤਮਾਮ ਗੱਲਾਂ ਨੂੰ ਲੈ ਕੇ ਜ਼ਿਕਰ ਕੀਤਾ ਗਿਆ ਔਰ ਖਾਸ ਤੌਰ ਤੇ ਉਹਨਾਂ ਦੇ ਵੱਲੋਂ ਜੇ ਗੱਲ ਕਰੀਏ ਤਾਂ MP Amritpal Singh ਹੋਣਾ ਦੇ ਪਿਤਾ ਦੇ ਬਾਰੇ ਵੀ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਕਮੇਟੀ ਦਾ ਗਠਨ ਕਰਾਂਗੇ, ਜਿਸ ਦੇ ਤਹਿਤ ਅਸੀਂ ਅਹੁਦੇ ਜਿਹੜੇ ਆ ਉਹ ਅੱਗੇ ਪਾਰਟੀ ਦੇ ਮੈਂਬਰਾਂ ਨੂੰ ਦਿਆਂਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ੍ਰੀ ਮੁਕਤਸਰ ਸਾਹਿਬ।